ਇੱਕ ਰਜਿੰਦਰਪਾਲ ਸ਼ਰਮਾ ਨੇ ਰਾਮਪੂਰਾ ਫੋਲ ਦੇ ਰਹਿਣ ਵਾਲੇ ਜਿਲ੍ਹਾ ਬਟਿੰਡਾ ਦੇ ਇਹਨਾਂ ਨੇ ਆਪਣੇ ਫਾਦਰ ਦੇ ਬਸ ਸਰਟੀਫਿਕੇਟ ਵਿੱਚ ਕੋਈ ਨਾਂ ਚੇਂਜ ਕਰਾਉਣਾ ਸੀਗਾ ਉਹਦੇ ਵਾਸਤੇ ਇਹਨਾਂ ਨੇ ਮਿਊਨਿਸਪਲ ਕਾਰਪੋਰੇਸ਼ਨ ਦਾ ਜਿਹੜਾ ਦਫ਼ਤਰ ਹੈਗਾ ਜਨਮ ਤੇ ਮੌਤ ਦਾ ਜਿਹੜਾ ਲੁਧਿਆਣੇ ਲੋਕਲ ਬਸ ਅਡੇ ਲੱਗੇ ਹੈਗਾ ਜੋਮਨੇ ਦਾ ਉੱਥੇ ਅਪਰੋਚ ਕੀਤਾ ਸੀ ਉੱਥੇ ਡੀਲਿੰਗ ਹੈਂਡ ਬਹੁਤ ਮਹਾਜਨ ਮੁੰਡਾ ਹੈਗਾ ਜਿਹੜਾ ਡੀਲ ਕਰਦਾ ਸੀਗਾ ਕਾਰਪੋਰੇਸ਼ਨ ਚ ਤੇ ਉਹਨੇ ਫਿਰ 30000 ਰੁਪਏ ਨਾ ਕੋਈ ਮੰਗਿਆ ਸੀ ਵੀ 30000 ਲੱਗੇਗਾ 10000 ਰੁਪਏ ਪਹਿਲੇ ਦਿਨ ਹੀ ਮੰਗਿਆ ਫਿਰ 9000 ਇਹਨਾਂ ਨੇ ਕੈਸ਼ ਦੇ ਦਿੱਤਾ ਉਹ ਮਤਲਬ ਕਿ 10000 ਰੁਪਏ ਕੋਆ ਕਰੋ 1000 ਰੁਪਏ ਇਹਨਾਂ ਨੇ ਫਿਰ Google Pay ਰਾਹੀਂ ਦਿੱਤਾ 19/4/24 ਨੂੰ ਔਰ ਉਸ ਤੋਂ ਬਾਅਦ ਇਹਨਾਂ ਨੇ ਫਿਰ 1500 ਰੁਪਏ Google Pay ਰਾਹੀਂ ਕੋਆਇਆ ਇਸ ਤਰ੍ਹਾਂ 11500 ਲੈ ਗਏ ਸੀ ਇਹ ਕੋ ਹੋਰ ਮੰਗ ਰਹੇ ਸੀ ਪੈਸੇ ਤੇ ਇਹਨਾਂ ਦਾ ਕਹਿਣਾ ਵੀ ਇਹ ਪੈਸੇ ਤੇ ਕੰਮ ਨਹੀਂ ਕਰਨਾ ਚਾਹੁੰਦੇ ਸੀ ਇਹਨਾਂ ਨੇ ਫਿਰ ਐਂਟੀ ਕ腐ਪਸ਼ਨ ਐਕਸ਼ਨ ਲਾਈਨ ਜਿਹੜੀ ਪੰਜਾਬ government ਦੀ ਹੈ ਉੱਤੇ ਐਪਲੀਕੇਸ਼ਨ ਇਹਨਾਂ ਨੇ ਫਾਈਲ ਕਰਤੀ ਸੀ ਜਿਹਦੀ ਇਨਕੁਆਰੀ DSP ਰੇਂਜ ਟੂ ਡੀਐਸਪੀ ਸ਼ਿਫਟ ਚੰਦ ਉਹਨਾਂ ਨੇ ਕੀਤੀ ਹੈ ਔਰ ਹਾਲਾਤ ਸਹੀ ਪਾਇਗੇ ਹਾਲਾਤ ਸਹੀ ਪਾਇਜਾਂ ਤੋਂ ਬਾਅਦ ਮਕਦਮਾ ਦਰਜ ਕਰਤਾ ਗਿਆ ਔਰ ਇਹਨੂੰ ਦੋਸ਼ੀ ਨੂੰ ਮੋਹਤਮਾਜ ਨੂੰ ਅਰੈਸਟ ਕਰ ਲਿਆ ਕੱਲ ਨੂੰ ਉਹਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇ ਇਹਨ ਸਰਕਸੇ ਹੋਰ ਦਾ ਵੀ ਨਾਮ ਲਿਆ ਜਾਂ ਇਕੱਲਾ ਹੀ ਹੋਇਆ ਦੋਸ਼ੀ ਅਜੇ ਇਹਦੇ ਬਾਰੇ ਨਹੀਂ ਕੋਈ ਗੱਲ ਸਾਹਮਣੇ ਆਈ ਬਾਕੀ ਸਾਰੀ ਵੈਰ